ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਆਹ ਡਿਜ਼ਾਈਨ ਬਣਾਉਂਦੇ ਸੀਗੇ ਤੇ ਮੈਂ ਕਿਹਾ ਚੱਲ ਆਪਾਂ ਇਸੇ ਤੇ ਬਣਾਉਣਾ ਦੱਸ ਦਿੰਨੇ ਆ। ਤੇ ਆਪਣੀ ਆਹ ਹੈਗੀ ਆ ਉਲਟੇ ਪਾਸੇ ਸਿਲਾਈ ਕੱਢਣੀ ਆਪਾਂ, ਨਾਲ ਤਾਂ ਆਪਾਂ ਸਿਲਾਈ ਬਣਾ ਲੈਂਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਧੰਨਵਾਦ। ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਹ ਆਪਾਂ ਹੁਣ ਆਹ ਵਾਲਾ ਕੁੰਡਾ ਛੱਡ ਕੇ 9 ਕੁੰਡੇ ਉਲਟੇ ਬਣਾਏ ਆ ਜੀ, 2 4 6 8 9, ਤੇ ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਅੱਗੇ ਫੇਰ ਆਪਾਂ 9 ਕੁੰਡੇ ਉਲਟੇ ਬਣਾਵਾਂਗੇ। 9-9 ਕੁੰਡੇ ਹੈਗੇ ਆ ਵਿੱਚ ਵਿੱਚ ਡਿਜ਼ਾਈਨ ਦੇ ਤੇ ਇੱਕ ਇੱਕ ਕੁੰਡਾ ਉਲਟੇ ਸਾਈਡ ਤੋਂ ਸਿੱਧਾ ਬਣਦਾ, ਸਿੱਧੇ ਪਾਸਿਓਂ ਉਲਟਾ ਬਣਦਾ। ਪੂਰੀ ਸਿਲਾਈ ਬਣ ਗਈ ਆਪਣੀ, ਪੁੱਠੀ ਸਿਲਾਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਆਹ ਕੁੰਡਾ ਤਾਰਾਂਗੇ ਆਪਾਂ, 1 2 3 4 5 ਕੁੰਡੇ ਆਪਾਂ ਇਹ ਤੋਂ ਬਿਨਾਂ 5 ਕੁੰਡੇ ਪੂਰੇ ਆਪਣੇ 6 ਕੁੰਡੇ ਬਣ ਗਏ। ਇੱਥੇ ਆਪਾਂ ਹੁਣ 3 ਕੁੰਡੇ, ਆਹ 3 ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਇੱਥੇ ਅਸੀਂ ਵਲ ਪਾ ਕੇ ਆਹ ਕੁੰਡਾ ਸਿੱਧਾ ਬਣਾ ਲਾਂਗੇ। ਇਹਦੇ 'ਤੇ ਅਸੀਂ ਫੇਰ ਧਾਗਾ ਇੱਧਰ ਹੀ ਰੱਖਾਂਗੇ। ਆਹ ਕੁੰਡਾ ਅਸੀਂ ਜਿਹੜਾ ਉਲਟਾ ਬਣਾਉਂਦੇ ਹਾਂ ਉਹ ਇਸ ਤਰ੍ਹਾਂ ਕਰਕੇ ਇਹਨੂੰ ਉਲਟਾ ਬਣਾ ਲਾਂਗੇ। ਹੁਣ ਧਾਗਾ ਅੱਗੇ ਹੀ ਰੱਖਾਂਗੇ। ਇਸ ਕੁੰਡੇ 'ਤੇ ਅਸੀਂ ਵਲ ਪਾਵਾਂਗੇ। ਇਹਨੂੰ ਸਿੱਧਾ ਬਣਾ ਲਿਆ। ਦੋ ਕੁੰਡੇ ਅਸੀਂ ਇੱਥੇ ਵਧਾ ਲਿਆ, ਇੱਕ ਕੁੰਡਾ ਵਧਾ ਲਿਆ। ਅੱਗੇ ਅਸੀਂ ਫੇਰ ਧਾਗਾ ਅੱਗੇ ਕਰਾਂਗੇ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। 2, 3, 4, 5 ਕੁੰਡੇ ਸਿੱਧੇ ਬਣਾਏ, ਇੱਕ ਕੁੰਡਾ ਉਲਟਾ। ਧਾਗਾ ਪਿੱਛੇ ਕਰਾਂਗੇ। ਫਿਰ ਤੋਂ 1, 2, 3, 4, 5 ਕੁੰਡੇ ਸਿੱਧੇ ਬਣਾਏ। ਇੱਥੇ ਅਸੀਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਧਾਗਾ ਅਸੀਂ ਪਿੱਛੇ ਹੀ ਰੱਖਾਂਗੇ। ਆਹ ਕੁੰਡਾ ਅਸੀਂ ਉਲਟਾ ਬਣਾ ਲਾਂਗੇ। ਹੁਣ ਅਸੀਂ ਧਾਗਾ ਅੱਗੇ ਰੱਖਾਂਗੇ, ਆਹ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਫਿਰ ਵਲ ਪਾ ਕੇ ਅਗਲੇ ਤਿੰਨ ਕੁੰਡਿਆਂ ਤੋਂ ਅਸੀਂ ਇੱਕ ਕੁੰਡਾ ਬਣਾ ਦਾਂਗੇ। ਪੰਜ ਕੁੰਡੇ ਸਿੱਧੇ ਹੋ ਗਏ ਸਾਡੇ। ਲਾਸਟ ਵਾਲਾ ਕੁੰਡਾ ਵੀ ਅਸੀਂ ਸਿੱਧਾ ਬਣਾ ਦਾਂਗੇ। 6 ਕੁੰਡੇ ਹੋ ਗਏ ਸਾਡੇ ਕੋਲ, 6 ਇੱਧਰ। ਉਲਟੀ ਸਿਲਾਈ ਅਸੀਂ ਜਿਹੜੇ ਸਾਡੇ ਕੁੰਡੇ ਉਲਟੇ ਅਸੀਂ ਉਲਟੇ ਬਣਾਵਾਂਗੇ। ਵਿੱਚ ਇੱਕ ਕੁੰਡਾ ਸਾਡਾ ਸਿੱਧਾ ਬਣੂਗਾ, ਉਹ ਅਸੀਂ ਸਿੱਧਾ ਬਣਾਵਾਂਗੇ। ਆਹ ਵਾਲਾ ਕੁੰਡਾ ਸਿੱਧਾ ਬਣਾਇਆ, ਅਸੀਂ ਵਲ ਪਾਇਆ ਸੀ ਕੁੰਡਾ, ਉਹ ਵੀ ਸਿੱਧਾ ਉਲਟਾ ਬਣਾਵਾਂਗੇ। ਆਹ ਵੀ ਉਲਟਾ। ਪੂਰੀ ਸਿਲਾਈ ਇਸ ਤਰ੍ਹਾਂ ਅਸੀਂ ਉਲਟੀ ਬਣਾ ਲਾਂਗੇ।
ਹੁਣ ਅਸੀਂ ਆ ਗਏ ਸਿੱਧੇ ਪਾਸੇ। ਇੱਥੇ ਹੁਣ ਅਸੀਂ ਬਣਾਵਾਂਗੇ 4 ਕੁੰਡੇ ਸਿੱਧੇ। ਆਹ ਕੁੰਡਾ ਅਸੀਂ ਤੇ ਆਹ 3 ਕੁੰਡੇ ਲੈ ਕੇ, ਆਹ ਜਿਹੜਾ ਅਸੀਂ ਵਧਾਇਆ ਸੀ ਕੁੰਡਾ ਵਾਲਾ, ਇਹ ਲੈ ਕੇ ਅਸੀਂ ਤਿੰਨਾਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਅਸੀਂ ਫਿਰ ਕੁੰਡਾ ਵਧਾ ਲਾਂਗੇ। ਅੱਗੇ ਵੀ ਅਸੀਂ ਵਲ ਪਾ ਕੇ ਕੁੰਡਾ ਇੱਕ ਵਧਾ ਲਾਂਗੇ। ਇੱਥੇ ਸਾਡੇ 2 ਕੁੰਡੇ, ਇੱਕ ਕੁੰਡਾ ਸਿੱਧਾ ਹੋ ਗਿਆ। ਧਾਗਾ ਅੱਗੇ ਕਰਕੇ ਆਹ ਕੁੰਡਾ ਅਸੀਂ ਉਲਟਾ ਬਣਾ ਲਾਂਗੇ। ਇਹਦੇ ਨਾਲ ਹੁਣ ਅਸੀਂ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਵਲ ਪਾ ਕੇ ਆਹ ਕੁੰਡਾ ਵੀ ਸਿੱਧਾ ਬਣਾਵਾਂਗੇ। ਅੱਗੇ ਫਿਰ ਵਲ ਪਾਵਾਂਗੇ। ਆਹ 3 ਕੁੰਡਿਆਂ ਤੋਂ ਫਿਰ ਅਸੀਂ ਇੱਕ ਕੁੰਡਾ ਬਣਾਵਾਂਗੇ। 4 ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ। ਅੱਗੇ ਫਿਰ ਅਸੀਂ 4 ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਹੁਣ ਅਸੀਂ ਆਹ 3 ਕੁੰਡੇ ਲਵਾਂਗੇ, ਤਿੰਨਾਂ ਦਾ ਇੱਕ ਕਰ ਦਿਆਂਗੇ। ਇੱਥੇ ਅਸੀਂ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਇੱਕ ਕੁੰਡਾ ਫਿਰ ਸਿੱਧਾ ਬਣਾ ਲਾਂਗੇ। ਇੱਥੇ ਜਿਹੜੇ ਅਸੀਂ 3 ਕੁੰਡੇ ਘਟਾਏ ਆ, ਸਾਡੇ ਆਹ 2 ਕੁੰਡੇ ਪੂਰੇ ਹੋ ਗਏ। ਅੱਗੇ ਹੁਣ ਅਸੀਂ ਆਹ ਵਾਲਾ ਕੁੰਡਾ ਉਲਟਾ ਬਣਾ ਲਾਂਗੇ।
ਆਹੀ ਇਸ ਤਰ੍ਹਾਂ ਹੀ ਪਾਉਂਦੇ ਜਾਵਾਂਗੇ ਅਸੀਂ ਡਿਜ਼ਾਈਨ, ਸਾਡਾ ਡਿਜ਼ਾਈਨ ਇਸ ਤਰ੍ਹਾਂ ਹੀ ਬਣਦਾ ਜਾਊਗਾ। ਇਸ ਤਰ੍ਹਾਂ ਪੱਤੀਆਂ ਬਣਦੀਆਂ ਜਾਣਗੀਆਂ। ਆਹ ਪੱਤੀ ਇਸ ਤਰ੍ਹਾਂ ਬਣ ਜੂਗੀ, ਇੱਥੇ ਇਸ ਤਰ੍ਹਾਂ ਬਣ ਜੂਗੀ, ਆਹ ਵਾਲੀ ਪੱਤੀ ਇਹਦੇ ਵਾਂਗੂ ਬਣ ਜੂਗੀ। ਅੱਗੇ ਫੇਰ ਅਸੀਂ ਇਸੇ 'ਤੇ ਹੀ ਫੇਰ ਸਟਾਰਟ ਕਰ ਲੈਣੀ ਹੈ, ਸੇਮ 'ਤੇ ਸਟਾਰਟ ਹੁੰਦਾ ਡਿਜ਼ਾਈਨ। ਇਸੇ ਪੱਤੀ 'ਤੇ ਫੇਰ ਇਸ ਤਰ੍ਹਾਂ ਅੱਗੇ ਇਸ ਤਰ੍ਹਾਂ 1, 2, 3, 4, 5, 6, 6 ਗਲੀਆਂ ਬਣ ਜਾਣਗੀਆਂ ਜਦੋਂ ਇਹ ਇੱਥੇ ਆ ਕੇ ਐਂਡ 'ਤੇ ਬੰਦ ਹੋ ਜੂਗੀ। ਆਹ ਵਾਲੀ ਦੋ ਬਣੀਆਂ ਹਾਲੇ। ਚਲੋ ਜੀ, ਬਣਾਇਓ ਅਤੇ ਮੈਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਡਿਜ਼ਾਈਨ ਅਤੇ ਮੇਰੇ ਵੀਡੀਓ ਬਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।